ਮੇਰੀ ਮੁਲਾਕਾਤ ਫਸਟ ਪਹਿਲਾ ਹੀ ਮੁਲਾਕਾਤ ਹੋਈ ਉੱਥੇ ਕੋਈ ਬੰਦਾ ਹੀ ਸਾਨੂੰ ਆਪਣੇ 450 ਰੁਪਏ ਦਿੰਦਾ ਸੀ ਤੇ ਉੱਥੇ ਜਦੋਂ ਮੈਂ ਇਹਨੂੰ ਵੇਖਿਆ ਫਿਰ ਮੈਂ ਇਹਨੂੰ ਵੇਖਿਆ ਕਿ ਇੱਕ ਕੁਰਸੀ ਖਾਲੀ ਸੀ ਉਹ ਪਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਡੱਠੀ ਦੀ ਸੀ ਤੇ ਉੱਥੇ ਮੈਂ ਬਹਿਣਾ ਸੀ ਤੇ ਜਦੋਂ ਮੈਂ ਬਹਿਣਾ ਸੀ ਤੇ ਇਹ ਨਾਲ ਮੁਲਾਕਾਤ ਹੋਣੀ ਸੀ ਤੇ ਐਦਾਂ ਹੀ ਮੇਰਾ ਪਹਿਲਾ ਮੈਂ ਇਹਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ ਤੇ ਕਹਿੰਦੀ ਮੈਂ ਨਾ ਪੈਰੇਵਾਲ ਪਿੰਡ ਪੈਰੇਵਾਲ ਪਿੰਡੋਂ ਆਈ ਆ ਮੈਂ ਕਿਹਾ ਪਿਆਰੇ ਵਾਲ ਪਿੰਡ ਕਿੱਥੇ ਹੈਗਾ ਕਹਿੰਦੀ ਰਮਦਾਸ ਤੋਂ ਅੱਗੇ ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਰਈ ਤੂੰ ਫੇਰ ਐਦਾ ਹੀ ਗਿਆ ਕਹਿੰਦਾ ਖਾ ਫਿਰ ਕਿਨੇ ਨਾਲ ਆਇਓ ਤੇ ਕਹਿੰਦੀ ਮੈਂ ਆਣਾ ਆਪਣੀ ਥੇਲੀਆਂ ਨਾਲ ਆਇਓ ਮੈਂ ਕਿਹਾ ਅੱਛਾ ਅੱਛਾ ਠੀਕ ਆ ਤੇ ਮੈਂ ਕਿਹਾ ਫੇਰ ਤੂੰ ਐਦਾ ਕਰੋ ਕਿ ਦੇਖੋ ਫੋਨ ਨੰਬਰ ਨਹੀਂ ਆ ਰਹਾ ਕਹਿੰਦੀ ਹੈਗਾ ਆ ਤੇ ਮੈਂ ਕਿਹਾ ਫੇਰ ਤੁਹਾਨੂੰ ਫੋਨ ਫੋਨ ਮੈਂ ਕਰਦਾਗਾ ਜਦੋਂ ਕੋਈ ਕੋਈ ਤਰੀਕ ਹੋਏ ਤੇ ਤੂੰ ਖ ਮਹੀਨੇ ਬਾਅਦ ਚਲੋ ਨੇ ਮੈਨੂੰ ਨੰਬਰ ਦੇਤਾ ਤੇ ਫੇਰ ਮੈਂ ਨੰਬਰ ਲੱਲਿਆ ਫੇਰ ਮੈਨੂੰ ਕਰਦਾ ਰਿਹਾ ਐਦਾ ਹੀ ਹੌਲੀ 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 ਕਰਕੇ ਆਪ ਉਹ ਦਿਓ ਨੀ ਕਾਰਕਟਰ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਤੇ ਮੈਨੂੰ ਕਹਿੰਦਾ ਮੈਂ ਕਹਾਂ ਮੇਰੀ ਇੱਕ ਗੱਲ ਸੁਣ ਮੈਂ ਆ ਨਾ ਤੇ ਇਹਦਾ ਕੋਈ ਗੱਲ ਕਰਨੀ ਆ ਕੰਦਰੋਂ ਐਂ ਮੈਂ ਵਿਆਹ ਤੇ ਮੇਰੇ ਕਰਾਉਂਦੇ ਹਾਂ ਅੰਜ ਕਿਹਾ ਨਾ ਆਪਣੇ ਦੋ ਸਾਲ ਦਾ ਕਬਜ਼ਾ ਹੈਗਾ ਗੱਲ ਤੇ ਬਾਰੇ ਨਹੀਂ ਤੇ ਆ ਪਹਿਲਾਂ ਤੇ ਐਦਾਂ ਹੀ ਪਹਿਲਾਂ ਇਹ ਆਪਣੇ ਮਾਂ ਪਿਓ ਨੇ ਆਨੇ ਗੱਲ ਕਿਉਂ ਨਹੀਂ ਮੰਨੇ ਪਰ ਉਹ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਐਦਾਂ ਨਹੀਂ ਹੋਣਾ ਨਹੀਂ ਨਹੀਂ ਕੀ ਪਤਾ ਕੁੜੀ ਕੀ ਕਿੱਦਾਂ ਦੀ ਹੈ ਕਿੱਦਾਂ ਦੀ ਨਹੀਂ ਅਜੇ ਵੀ ਕਿਹਾ ਕਿ ਮੁੰਡਾ ਕੀ ਪਤਾ ਕਿੱਦਾਂ ਦਾ ਕਿੱਦਾਂ ਦੀ ਕਿਉਂਕਿ ਮਾਂ ਪਿਓ ਨੂੰ ਕਿਉਂਕਿ ਕੋਈ ਮਾਂ ਪਿਓ ਨੂੰ ਦੇਖ ਕੇ ਜਿਹੜੀ ਕੋਈ ਕੀ ਪਤਾ ਕੀ ਕਰਦਾ ਕੀ ਨਹੀਂ ਕਰਦਾ ਤੇ ਇਹਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈਡੀ ਨਹੀਂ ਮੰਨਦੇ ਤੇ ਹੁਣ ਕੀ ਕਰ ਰਹੀ ਆ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਨਹੀਂ ਨਾ ਮੰਨਦੇ ਕਿ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾਲ ਵਿਆਹ ਨਾ ਹੋਇਆ ਤੇ ਫੇਰ ਅਸੀਂ ਮੌਤ ਨਾਲ ਵਿਆਹ ਕਰਾਂਗੇ ਹਾਂਜੀ ਸਭ ਕੁਝ ਗੁਜ਼ਾਰਾ ਕਰਦਾ ਜੰਦਾ ਮੈਂ ਗੁਜ਼ਾਰਾ ਚਲੋ ਪ੍ਰਮਾਤਮਾ ਦੀ ਬਿਹਾਨਾ ਚਾਹੀਦਾ ਕੁਛ ਮੈਂ ਮੇਰੀ 1500 ਰੁਪਿਆ ਪੈਸਾ ਲੱਗੀ ਗਿਆ ਸਰਕਾਰ ਵੱਲੋਂ ਮਿਲਦੀ 1500 ਰੁਪਿਆ ਅਜੇ ਨਹੀਂ ਲੱਗੀ ਰਹੀ ਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੁਆ ਕਰਦਾ ਵਾਂ ਉਥੋਂ ਵੀ ਕੋਈ ਦਾਨਪੂਰਨ ਕੋਈ ਦਾਨਪੂਰਨ ਕੋਈ 50 60 20 30 ਰੁਪਏ ਮੇਰਾ ਦੇ ਦਿੰਦੇ ਹੈ ਕਿ ਜਿਹਦੇ ਵਿੱਚ ਮੇਰਾ 3 400 ਰੁਪਿਆ ਹੋ ਹੋ ਜਾਂਦਾ ਦਿਹਾੜੀ ਪੈਣ ਦੀ ਤੇ 700 ਰੁਪਿਆ ਨਾ ਨਾ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿਉਂਕਿ ਜਿਰੋਂ ਦਾ ਮੇਰਾ ਉਸ ਪਰਮਾਤਮਾ ਨੇ ਮੈਨੂੰ ਬਚਾ ਦਿੱਤਾ ਰਾ ਮੇਰਾ ਇੱਕ ਬੇਟਾ ਸਾal ਦਾ ਬੇਟਾ ਕਿ ਮੈਨੂੰ ਆ ਆਪਣੇ ਆਪ ਚ ਐਦਾ ਲੱਗ ਗਿਆ ਐਦਾ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲਟਾ ਲਾ ਦਿੱਤੀਆਂ ਕਿ ਲਟਾ ਲੱਗ ਗਈਆਂ ਕਿ ਜਗਲੇ ਫਿਰ ਸਾਥ ਦੇਦਾ ਮੇਰਾ ਬਹੁਤ ਜਾਗਾ ਨੇ ਸਾਥ ਦੇਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਐਦਾਂ ਹੀ ਕਿ ਇਹ ਮੇਰੇ ਲੱਗੇ ਬੈਠੇ ਹੀ ਕੁਰਸੀਆਂ ਡੱਠੀਆਂ ਹੀ ਮੇਰੇ ਲੱਗੇ ਬੈਠੇ ਹੀ ਤੇ ਇੱਕ ਕੁਰਸੀ ਖਾਲੀ ਪਈ ਹੀ ਤੇ ਆਣ ਕੇ ਤੇ ਬਹਿ ਗਏ ਆਣ ਕੇ ਬੈਗੇ ਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਪੁੱਛਣ ਡਿਆ ਪਏ ਗੱਲਬਾਤ ਕਿ ਕਿੱਥੋਂ ਤੁਸੀਂ ਕਿੱਥੋਂ ਆਏ ਜੋ ਤੇ ਮੈਂ ਆਖਿਆ ਮੈਂ ਤੇ ਪੈੜੇ ਵਾਲਾ ਇੱਧਰ ਮਦਾਸ ਵਾਲ ਪੈੜੇ ਵਾਲ ਮੈਂ ਉੱਥੋਂ ਹੰਨੀ ਆ ਤੇ ਕਹਿੰਦੇ ਕਿ ਠੀਕ ਆ ਕਹਿੰਦੇ ਕਿ ਇੱਥੇ ਹਾਂ ਮਿਲਦੀ ਐ ਫਿਰਸਨ ਤੁਸੀਂ ਆਜਿਆ ਕਰੋ ਸਾਡੇ ਚਾਰ ਚਾਰ ਮਿਲਦਾ ਢਾਈ ਢਾਈ ਸੋ ਫਿਰ ਵਾਜ ਜਾਣੀ ਆ ਤੇ ਇਦਾਂ ਹੀ ਫਿਰ ਮੁੜ ਕੇ ਵਾਦੀ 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 ਗਈ ਤੇ ਫਿਰ ਮੈਨੂੰ ਇਹਨਾਂ ਨੇ ਤੇ ਮੈਂ ਮੈਨੂੰ ਨੰਬਰ ਮੰਗਦੇ ਹੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਨੰਬਰ ਦਿੱਤਾ ਫਿਰ ਇਦਾਂ ਹੀ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ ਕਰਦੇ ਕਰਦੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਮੈਂ ਤੁਹਾਨੂੰ ਪਸੰਦ ਕਰਦਾ ਵਾਂ ਤੇ ਗੱਲਬਾਤ ਫਿਰ ਹੁੰਦੀ ਰਹੀ ਤੇ ਫਿਰ ਚਲੋ ਮੰਨ ਗਏ ਮੇਰੇ ਵੀ ਤੇ ਇਹਨਾਂ ਦੇ ਵੀ ਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ ਕਰਨਾ ਵਿਆਹ ਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾਂ ਤੇ ਮੈਂ ਕਾ ਚਲੋ ਕਿੰਨੀ ਕੋਈ ਮੁਸ਼ਕਲ ਆਈ ਉਸ ਤੇ ਵਿਆਹ ਦੇ ਰਾਂ ਤੇ ਹੁਣ ਦਾ ਫੈਸਲਾ ਹੋ ਗਿਆ ਹਾਂਜੀ ਵਿਆਹ ਕਰਨ ਦੇ ਵਿੱਚ ਕਿੰਨੀ ਮੁਸ਼ਕਲ ਫਿਰ ਇਦਾਂ ਹੀ ਆ ਜਦੋਂ ਘਰ ਘਰਾਂ ਘਰ ਵਾਲਿਆਂ ਨੇ ਇਦਾਂ ਇਦਾਂ ਗੱਲਾਂ ਕਰਦੇ ਰਹੇ ਫਿਰ ਟੈਨਸ਼ਨਾਂ 'ਚ ਵੀ ਰਹਿੰਦੇ ਰਹੇ ਹਾਂ ਹਾਂਜੀ ਉਹ ਖੁਸ਼ ਹਿੰਦਰੀ ਹਾਂਜੀ ਕਿੰਨਾ ਵੀ ਸਾਥ ਦਿੰਦਾ ਬਹੁਤ ਸਾਥ ਦਿੱਤੇ ਕਿਦਾਂ ਦਾ ਸਾਥ ਸਾਥੇ ਇਦਾਂ ਦਿੰਦੀ ਆ ਵੀ ਆਪ ਮਗਰੋਂ ਰੋਟੀ ਦਿੰਦੇ ਆ ਪਹਿਲਾਂ ਮੈਨੂੰ ਖਵਾਉਂਦੇ ਆ ਹਾਂਜੀ